ਕੱਲ੍ਹ ਜੋ ਹੈ Pathankot ਦੇ kathlour Wildlife ਸੈਂਚਰੀ ਵਿੱਚ ਭਿਆਨਕ ਅੱਗ ਲੱਗ ਗਈ ਸੀ, ਜਿਹਦੇ ਕਾਰਨ ਕਈ ਬੂਟੇ ਨੇ ਜਿਹੜੇ ਸੜ ਕੇ ਸਵਾਹ ਹੋ ਗਏ ਤੇ ਜਿਹੜੇ ਬੇਜ਼ੁਬਾਨ ਜਾਨਵਰ ਨੇ ਉਹਨਾਂ ਨੂੰ ਜਿਹੜਾ ਹੈ ਕਾਫੀ ਨੁਕਸਾਨ ਪਹੁੰਚਿਆ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਮਾਸੂਮ ਜਾਨਵਰ ਅੱਗ ਦੀ ਚਪੇਟ ਵਿੱਚ ਆਏ, ਪਰ ਗਨੀਮਤ ਇਹ ਰਹੀ ਕਿ ਸਥਾਨਕ ਲੋਕਾਂ ਵੱਲੋਂ ਜਿੰਨਾ ਹੋ ਸਕਿਆ ਉਹਨਾਂ ਜਾਨਵਰਾਂ ਨੂੰ ਅੱਗ ਵਿੱਚੋਂ ਕੱਢਿਆ ਗਿਆ, ਪਰ ਤਾਂ ਵੀ ਕਿਤੇ ਨਾ ਕਿਤੇ ਦੇਰ ਹੋਣ ਕਾਰਨ ਜਾਨਵਰਾਂ ਨੂੰ ਕਾਫੀ ਨੁਕਸਾਨ ਹੋਇਆ। ਅੱਜ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ, ਜਿਹੜਾ ਹੈ ਕਾਫੀ ਜ਼ਿਆਦਾ ਨੁਕਸਾਨ ਪਹੁੰਚ ਚੁੱਕਿਆ ਹੈ। ਤਸਵੀਰਾਂ ਜਿਹੜੀਆਂ ਤੁਹਾਡੇ ਸਾਹਮਣੇ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਅੱਜ ਦੀ ਜਿਹੜੀ ਤਸਵੀਰ ਹੈ।
ਇੱਦਾਂ ਕੱਲ੍ਹ 2-2:30 ਵਜੇ ਦੇ ਕਰੀਬ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਤੇ ਵੀ ਅੱਗ ਲੱਗੀ ਆ, ਸੈਂਚਰੀ ਦੇ ਅੰਦਰ ਆ ਗਈ ਆ। ਇਹ ਅੱਗ ਜਿਹੜੀ ਆ ਬਾਹਰਲੇ ਪਾਸਿਓਂ ਆਈ ਆ ਤੇ ਬਾਹਰਲੇ ਪਾਸਿਓਂ ਲੋਕੀ ਜਿਹੜੇ ਆ ਘਾਹ ਕਾਨੇ ਵਾਸਤੇ ਜਾਂ ਪਸ਼ੂ ਚਾਰਨ ਵਾਸਤੇ ਜਿਹੜਾ ਘਾਹ ਨਵਾਂ ਫਰੈਸ਼ ਜਿਹੜਾ ਆਵੇ ਉਹਦੇ ਵਾਸਤੇ ਲਾ ਦਿੰਦੇ ਆ ਤੇ ਉਹੀ ਤੇਜ਼ ਹਵਾ ਕਰਕੇ ਅੰਦਰ ਐਂਟਰੀ ਕਰ ਗਈ ਆ। ਜਦੋਂ ਸਾਡੇ ਮੁਲਾਜ਼ਮਾਂ ਨੇ ਆ ਕੇ ਜਦੋਂ ਇੱਥੇ ਕੰਟਰੋਲ ਕਰਨਾ ਚਾਹੇ, ਲੇਕਿਨ ਤੇਜ਼ ਹਵਾ ਹੋਣ ਕਾਰਨ ਉਹ 'ਤੇ ਉਸ ਵੇਲੇ ਇੱਕਦਮ ਜਿਹੜਾ ਕਾਬੂ ਨਹੀਂ ਪਾਇਆ ਗਿਆ ਤੇ ਅੱਗ ਜਿਹੜੀ ਆ ਤਾਂ ਪਤਾ ਹੀ ਆ ਵੀ ਟੈਂਪਰੇਚਰ ਜਿਹੜਾ 45-46 ਡਿਗਰੀ ਚੱਲ ਰਿਹਾ ਔਰ ਬਾਰਿਸ਼ ਹੋਈ ਨਹੀਂ, ਉਹਦੇ ਕਰਕੇ ਜਿਹੜਾ ਥੋੜ੍ਹਾ ਜਿਹਾ ਜਿਹੜਾ ਘਾਹ ਕਾਨੇ ਜਿਹੜੇ ਸੁੱਕੇ ਸੀਗੇ ਉਹਦੇ ਕਰਕੇ ਅੱਗ ਜਿਹੜੀ ਆ ਥੋੜ੍ਹੀ ਜਿਹੀ ਫੈਲ ਗਈ। ਉਹਨੂੰ ਕੰਟਰੋਲ ਕਰਨ ਵਾਸਤੇ ਸਾਡੇ ਵੱਲੋਂ ਜਿਹੜਾ ਵਾ ਵੀ ਰਾਤ ਨੂੰ ਡੀਸੀ ਸਾਹਿਬ ਨਾਲ ਸੰਪਰਕ ਕੀਤਾ ਗਿਆ, ਆਪਣੇ ਸੀਨੀਅਰ ਅਧਿਕਾਰੀਆਂ ਨਾਲ ਸੰਪਰਕ ਕਰਕੇ ਤੇ ਜਿਹੜੀ ਆ ਫਾਇਰ ਟੈਂਡਰ ਜਿਹੜੇ ਮੰਗਾਏ ਗਏ ਆ, ਉਹ ਏਅਰ ਫੋਰਸ ਤੋਂ ਵੀ ਮੰਗਾਏ ਗਏ, ਬਟਾਲੇ ਤੋਂ ਵੀ ਮੰਗਾਏ, ਇੱਥੋਂ ਵੀ ਮੰਗਾਏ ਗਏ, ਘੱਟੋ ਘੱਟ 8 ਤੋਂ 10 ਫਾਇਰ ਟੈਂਡਰ ਮੰਗਾਏ ਗਏ ਤੇ ਉਹਨਾਂ ਨੇ ਔਰ ਸਾਡੇ ਮੁਲਾਜ਼ਮਾਂ ਨੇ ਸਾਰਿਆਂ ਨੇ ਰਲ ਕੇ ਤੇ ਇਹਨੂੰ ਜਿਹੜਾ ਰਾਤ ਫਿਰ ਅਸੀਂ 11 ਕੁ ਵਜੇ ਕਾਬੂ ਪਾ ਲਿਆ ਸੀਗਾ। ਜੇ ਸਾਡਾ ਕਾਬੂ ਨਾ ਪਾਇਆ ਜਾਂਦਾ ਤਾਂ ਫਿਰ ਸਾਡਾ ਸੈਕਿੰਡ ਸਟੈਪ ਸੀਗਾ ਵੀ ਅਸੀਂ ਇਸ ਨੂੰ ਏਅਰ ਡਰੋਪ ਕਰਕੇ ਪਾਣੀ ਜਿਹੜਾ ਉਹ ਤੇ ਇਹਨੂੰ ਬਚਾ ਦਿੱਤਾ।
ਸਰ, ਕਿੰਨੇ ਕੁ ਏਰੀਏ ਵਿੱਚ ਅੱਗ ਲੱਗੀ ਸੀਗੀ?
ਅੱਗ ਜਿਹੜੀ ਆ 150 ਦੇ ਕਰੀਬ ਏਕੜ ਰਕਬਾ ਜਿਹੜਾ ਪ੍ਰਭਾਵਿਤ ਹੋਇਆ। ਉਸ ਤਰ੍ਹਾਂ ਵੈਸੇ ਸਾਡੇ ਜਿਹੜਾ ਇਹ ਰਕਬਾ 1850 ਏਕੜ ਦਾ ਰਕਬਾ ਵਾ ਇੱਥੇ, ਤੇ ਇਹ ਬਾਕੀ ਜਿਹੜਾ ਰਕਬਾ ਸਾਡੇ ਵੱਲੋਂ ਬਚਾ ਲਿਆ ਗਿਆ ਵਾ।
ਇਹ ਜੀਵਾਂ ਦਾ ਵੀ ਕੋਈ ਨੁਕਸਾਨ ਹੋਇਆ ਇੱਥੇ?
ਜੀਵਾ ਇੱਦਾਂ ਦੋ ਜੀਵ ਜਿਹੜੇ ਸੀਗੇ ਵਿੱਚੋਂ ਨਿਕਲ ਕੇ ਬਾਹਰ ਆਏ ਸੀ, ਉਹਨਾਂ ਨੂੰ ਅਸੀਂ ਛੋਟੇ ਬੱਚੇ ਉਹਨਾਂ ਨੂੰ ਅਸੀਂ ਫੜ ਕੇ ਤੇ ਉਹਨਾਂ ਨੂੰ ਅਸੀਂ ਪਾਣੀ ਪੂਣੀ ਪਿਆ ਕੇ ਉਹਨਾਂ ਨੂੰ ਛੱਡ ਦਿੱਤਾ ਸੀ ਜੰਗਲ ਦੇ ਵਿੱਚ।
ਸਰ, ਲੋਕਾਂ ਦਾ ਕਹਿਣਾ ਕਿ ਜਿਹੜੀ ਅੱਗ ਬੁਝਾਉਣ ਵਾਲੀਆਂ ਗੱਡੀਆਂ ਕਾਫੀ ਲੇਟ ਆਈਆਂ।
ਦੇਖੋ, Pathankot ਤੋਂ ਗੱਡੀਆਂ ਆਉਣੀਆਂ ਹੁੰਦੀਆਂ, ਥੋੜ੍ਹਾ ਬਹੁਤਾ ਫਰਕ ਤਾਂ ਪੈਂਦਾ ਹੀ ਆ। ਗੱਡੀਆਂ ਕਿਤੇ ਹੋਰ ਵੀ ਗਈਆਂ ਹੋ ਸਕਦੀਆਂ ਵਾ।
3 ਵਜੇ ਤੱਕ ਇੱਕ ਗੱਡੀ ਸੀ ਵਿੱਚ। ਕੀ ਕਹਿਣਾ ਚਾਹੋਗੇ, 1 ਵਜੇ ਦੀ ਅੱਗ ਲੱਗੀ ਹੋਈ ਹੈ?
ਦੇਖੋ, ਇਹਦੇ ਵਿੱਚ ਮੈਂ ਕੋਈ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ। ਕਾਰਨ ਇਹ ਵੀ ਅੱਜ ਕੱਲ੍ਹ ਅੱਗਾਂ ਬਹੁਤ ਲੱਗਣ ਡਈਆਂ ਵਾ ਤੇ ਸੋਰਸ ਜਿਹੜੇ ਉਹ ਲਿਮਟਿਡ ਆ।
ਸਰ, ਲੱਗਦਾ ਨਹੀਂ ਜਿੱਦਾਂ ਪਿਕਨਿਕ ਪੁਆਇੰਟ ਸੀਗਾ, ਇੱਥੇ ਗੱਡੀਆਂ ਆਲਰੇਡੀ ਪਹਿਲੇ ਇੱਕ ਦੋ ਹੋਣੀਆਂ ਚਾਹੀਦੀਆਂ ਸੀ, ਕੱਲ੍ਹ ਨੂੰ ਕੋਈ ਵੀ ਹਾਦਸਾ।
ਨਹੀਂ, ਕੋਈ ਜ਼ਰੂਰੀ ਨਹੀਂ, ਕਿਉਂਕਿ ਕਾਫੀ ਟਾਈਮ ਬਾਅਦ ਅੱਗ ਲੱਗੀ, ਕਿਉਂਕਿ ਐਤਕੀ ਟੈਂਪਰੇਚਰ ਜ਼ਿਆਦਾ ਹੋਣ ਕਰਕੇ ਤੇ ਬਾਰਿਸ਼ਾਂ ਨਾ ਹੋਣ ਕਰਕੇ ਜਿਹੜਾ ਥੋੜ੍ਹੀ ਜਿਹੀ ਪ੍ਰੋਬਲਮ ਆਈ ਆ। ਅਦਰਵਾਈਜ਼ ਇਹੋ ਜਿਹੀ ਗੱਲ ਨਹੀਂ ਕਿ ਸਾਡੀ ਜਿਹੜੀ ਇੱਥੇ ਸਾਡੀ ਫਾਇਰ ਲਾਈਨਾਂ ਬਣੀਆਂ ਔਰ ਜਿੰਨੀ ਅੱਗ ਰੋਕੀ ਗਈ ਹੈ, ਲਗਭਗ ਫਾਇਰ ਲਾਈਨਾਂ ਦੇ ਉੱਤੇ ਹੀ ਰੋਕੀ ਗਈ, ਜਿਹੜੀ ਅਸੀਂ ਮੇਨਟੇਨ ਕਰਕੇ ਰੱਖਦੇ ਹਾਂ।
ਸਰ, ਅੱਗ ਹਜੇ ਵੀ ਦੇਖੀ ਜਾ ਰਹੀ ਹੈ, ਹੋ ਸਕਦਾ ਗਰਮੀ ਅੱਗੇ ਹੋਣੀ ਹੈ, ਜਿੱਦਾਂ ਦੁਪਹਿਰ ਨੂੰ ਅੱਗ ਦੁਬਾਰਾ ਫੈਲ ਸਕਦੀ ਹੈ ਇਹਦੇ ਵਾਸਤੇ।
ਇਹ ਜਿਹੜੇ ਦਰਖਤ ਆ, ਜਿਹੜੇ ਦਰਖਤਾਂ ਨੂੰ ਲੱਗੀ ਆ, ਇਹ ਜਿਹੜੀ ਆ ਹੌਲੀ ਹੌਲੀ ਬੁਝਣੀ ਆ, ਕਿਉਂਕਿ ਇਹ ਵੱਡੇ ਦਰਖਤ ਹੋਣ ਕਰਕੇ ਇਹਨਾਂ ਨੂੰ ਡਿੱਗੇ ਪਏ ਆ, ਇਹਨਾਂ ਨੂੰ ਅੱਗ ਆਪਣੇ ਆਪ ਬੁਝ ਜਾਣੀਆਂ ਨੇ। ਆਸਾ ਪਾਸਾ ਸੜਿਆ, ਇਹਦੀ ਕੋਈ ਨੁਕਸਾਨ ਹੋਣ ਦਾ ਡਰ ਨਹੀਂ।
ਚਲੋ ਠੀਕ।
ਸਰ, ਲੋਕਾਂ